ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਹਾਲਾ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਤੇ ਜੀਰੇ ਦੇ ਇਹ ਨੇੜੇ ਹੀ ਰਹਿ ਜਾਂਦਾ ਪਿੰਡ। ਵੈਸੇ ਜੀਰੇ ਤੋਂ ਜਦੋਂ ਆਪਾਂ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਮੇਨ ਸੜਕ ਤੇ ਪਿੰਡ ਪੜਾਣਾ ਆਉਂਦਾ, ਉਹਦੇ ਤੋਂ ਤਿੰਨ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ ਕੋਹਾਲਾ, ਜਿੱਥੇ ਵੀਡੀਓ ਬਣਾ ਰਹੇ ਹਾਂ। ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ, ਇੱਥੇ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਅੱਜ ਕਾਫੀ ਟਾਈਮ ਬਾਅਦ ਵੀਡੀਓ ਬਣਾਉਣ ਲੱਗੇ ਆ। ਵੈਸੇ ਮੱਝਾਂ ਤੇ ਗਾਵਾਂ ਹਰ ਟਾਈਮ ਹੀ ਇਹਨਾਂ ਕੋਲ ਵਿਕਰੀ ਵਾਲੀਆਂ ਮੌਜੂਦ ਰਹਿੰਦੀਆਂ। ਚਾਰ ਗਾਵਾਂ, ਇਹ ਤੋਂ ਇਲਾਵਾ ਇਹ ਦੋ ਮੱਝਾਂ ਬਾਈ ਨੇ ਘਰੇ ਰੱਖੀਆਂ ਤੇ ਨਾਲ ਹੀ ਇੱਥੇ ਇੱਕ ਦੋ ਝੋਟੀਆਂ ਜਿਹੜੀਆਂ ਗੱਭਣ ਹੈ, ਇਹ ਵੀ ਤੁਹਾਨੂੰ ਵੀਡੀਓ 'ਚ ਦਿਖਾ ਦੂੰਗਾ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਪਸ਼ੂ ਜਿਹੜਾ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ, ਇਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ। ਆਓ ਇਨਫੋਰਮੇਸ਼ਨ ਝੋਟੀਆਂ ਬਾਰੇ ਪਹਿਲਾਂ ਲੈ ਲੈਂਦੇ ਹਾਂ, ਉਦੋਂ ਬਾਅਦ ਚ ਜਿਹੜੀਆਂ ਗਾਵਾਂ ਤੁਹਾਨੂੰ ਉਹ ਦਿਖਾਵਾਂਗੇ। ਵਰਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵਰਿੰਦਰ ਬਾਈ, ਵੀਡੀਓ ਕਾਫੀ ਟਾਈਮ ਬਾਅਦ ਬਣਾਉਣ ਲੱਗੇ ਹਾਂ। ਵੈਸੇ ਪਸ਼ੂ ਰੂਟੀਨ ਚ ਆਉਂਦੇ ਰਹਿੰਦੇ, ਮੱਝਾਂ ਗਾਵਾਂ
ਪਸ਼ੂ ਰੂਟੀਨ ਚ ਆਉਂਦੇ ਆ ਜੀ। ਹਾਂਜੀ, ਦੋਵੇਂ ਹੀ ਆਉਂਦੇ, ਦੋਵੇਂ।
ਅੱਛਾ, ਇੱਧਰ ਜਿਹੜੇ ਨਾਗੇ ਖੜੇ ਆ, ਚਾਰ ਨਾਗ ਹੈ, ਇਹ ਮੱਝਾਂ ਵੀ ਜਿਹੜੀਆਂ ਵਿਕਰੀ ਚ ਆਪਣੇ ਕੋਲ ਜਾਂ ਇਹ ਘਰੇ ਰੱਖ?
ਨਹੀਂ ਨਹੀਂ ਨਹੀਂ, ਇਹ ਘਰ ਰੱਖੀਆਂ ਹੋਈਆਂ ਮੱਝਾਂ ਹੀ ਆਪਣੀ।
ਅੱਛਾ, ਤੇ ਇਹ ਦੋ ਝੋਟੀਆਂ ਆਪਣੇ ਕੋਲ, ਇਹ ਵੇਚ ਦਿਆਂਗੇ?
ਹਾਂਜੀ ਹਾਂ, ਇਹ ਵੇਚਦਾ ਕਿਉਂਕਿ ਨਾ ਹੁਣ ਗਾਂ ਸਿਆਲ ਦਾ ਆਪਾਂ ਨੂੰ ਪਤਾ ਰੁੱਤ ਆਈ ਜਾਂਦੀ ਆ, ਤੇ ਫਿਰ ਵੇਚਣ ਵਾਲੇ ਪਸ਼ੂਆਂ ਦਾ ਹਿਸਾਬ ਕਿਤਾਬ ਲਾ ਕੇ ਜਗ੍ਹਾ ਤੰਗ ਆ ਥੋੜੀ ਜੀ।
ਹਾਂ, ਅੱਛਾ,
ਜੇ ਵੇਚੀਆਂ ਵੇਚ ਦਾਂਗੇ, ਜੇ ਨਾ ਵਿਕੀਆਂ ਤਾਂ ਵੀ ਕੋਈ ਗੱਲ ਨਹੀਂ।
ਮਤਲਬ ਇਹ ਵੀ ਊਂ ਘਰੇ ਹੀ ਰੱਖੀਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ।
ਕੀ ਡਿਟੇਲ ਆ ਪਹਿਲੇ ਨੰਬਰ ਤੇ ਇਹ ਝੋਟੀ?
ਇਹ ਖੀਰੀ ਕੱਟੀ ਆ ਜੀ ਦੰਦਾਂ ਚੋਂ, ਪੰਜ ਮਹੀਨਿਆਂ ਦੀ ਗੱਭਣ ਆ। ਅਠਾਈ ਤਰੀਕ ਨੂੰ ਇਹਨੂੰ ਛੇਵਾਂ ਮਹੀਨਾ ਯਾਨੀ ਕਿ ਸਟਾਰਟ ਹੋ ਜਾਣਾ।
ਪੰਜਾਂ ਦੀ ਗੱਭਣ। ਠੀਕ ਹੈ।
ਇਹ ਆਪ ਮੋਦੀ ਦੀ ਹੈ ਜੀ, ਅੱਗੇ ਇਹਨੂੰ ਬਲੀ ਵੱਧ ਨਹੀਂ ਲੱਗਾ ਜੀ।
ਰੇਟ ਇਹਦਾ ਕੀ ਰੱਖੋਗੇ?
ਰੇਟ ਇਹ ਅੱਜ ਡੇਢ ਲੱਖ ਦੀ ਕੱਟੀ ਦਵਾਂਗੇ।
ਤੋਰ ਦਈਏ ਇਹਨੂੰ?
ਹਾਂਜੀ, ਤੋਰ ਦੇ।
ਦੋਸਤੋ, ਦੰਦੋਂ ਖੀਰੀ ਹੈ ਤੇ ਪੰਜ ਮਹੀਨਿਆਂ ਦੀ ਗੱਭਣ ਹੈ, ਮੋਦੀ ਬੁੱਲ ਦੀ ਆਪ ਹੈ ਤੇ ਬਲੀ ਪਤਨੀ ਦਾ ਸੀਮਨ ਬਾਈ ਕਹਿੰਦਾ ਭਰਾਇਆ। ਜਿਹਨੇ ਲਿਜਾਣੀ ਹੈ ਚੈੱਕ ਪਾਸ ਇੱਥੋਂ ਕਰਾ ਕੇ ਲਿਜਾਵੇ। ਡਿਮਾਂਡ ਡੇਢ ਲੱਖ ਹੈ, ਮਾਨਤਾਨ ਮੌਕੇ ਤੇ ਹੋਣਾ ਹੀ ਹੁੰਦਾ। ਸੁਨੱਖੀ ਝੋਟੀ ਹੈ, ਸਿੰਗ ਛੋਟਾ ਬਿਲਕੁਲ। ਢਾਂਚਾ ਤੁਸੀਂ ਇਹਦਾ ਦੇਖ ਲਓਗੇ ਹੁਣ ਜਦੋਂ ਇਹ ਬਾਹਰ ਤੁਰਦੀ ਹੈ, ਥੋੜਾ ਫਰਸ਼ ਪੱਕਾ ਥਾਂ ਹੈ। ਦੁੱਧ ਲਾਉਣਾ ਸ਼ੁਰੂ ਕੀਤਾ, ਗੱਭਣ ਮਤਲਬ ਪਸ਼ੂ ਜਿਹੜਾ ਦਿਸਦਾ ਹੁੰਦਾ ਉਸ ਤਰੀਕੇ ਨਾਲ। ਪੰਜ ਮਹੀਨਿਆਂ ਦੀ ਗੱਭਣ ਹੈ, ਪੰਜ ਮਹੀਨੇ ਹਜੇ ਰਹਿੰਦੇ ਆ। ਸੋ ਜਿਹਨੂੰ ਪਸੰਦ ਆਵੇ ਦੋਸਤੋ, ਤੇ ਅੱਜ ਦਾ ਰੇਟ ਡੇਢ ਲੱਖ ਬਾਈ ਨੇ ਰੱਖਿਆ। ਇੱਕ ਇਹ ਵੀ ਆ ਵੀ ਇਹ ਵਿਕ ਗਈਆਂ ਤਾਂ ਵੇਚ ਦੇਣੀਆਂ, ਜੇ ਕਈ ਵਾਰ ਨਹੀਂ ਸੌਦਾ ਹੁੰਦਾ ਤਾਂ ਫਿਰ ਇਹ ਬਾਈ ਨੇ ਘਰੇ ਰੋਕਣਾ ਹੋਈਆਂ, ਫਿਰ ਤਿਆਰ ਹੋਈਆਂ ਦੇਖਾਂਗੇ, ਕਿਉਂਕਿ ਜਗ੍ਹਾ ਇਹ ਬਰਾਂਡਾ ਜਿਹੜਾ ਉਹ ਸਿਆਲਾਂ ਦੇ ਵਿੱਚ ਵਿਕਰੀ ਵਾਲੇ ਪਸ਼ੂਆਂ ਨਾਲ ਭਰ ਜਾਣਾ, ਤਾਂ ਉਹਦੇ ਕਰਕੇ ਬਾਈ ਕਹਿੰਦਾ ਵੀ ਜਗ੍ਹਾ ਬਣਾ ਲੈਂਦੇ ਆ, ਦੋ ਝੋਟੀਆਂ ਵਿੱਚੋਂ ਵੇਚ ਦਿੰਨੇ ਆ ਜੇ ਵਿਕੀਆਂ ਤਾਂ, ਤੇ ਮੱਝਾਂ ਜਿਹੜੀਆਂ ਉਹ ਦੋ ਪੱਕੀਆਂ ਰੋਕੀਆਂ ਹੋਈਆਂ।
ਬਾਕੀ ਜਗਜੀਤ ਵੀਰੇ ਇਹ ਵੇਖਿਓ ਵੀ ਮੇਰੀ ਹਾਈਟ ਕਿੰਨੀ ਆ ਤੇ ਖੀਰੀ ਕੱਟੀ ਤੇ ਮੱਝਾਂ ਦੇ ਬਰਾਬਰ ਹੋਈ ਪਈ ਹੈ।
ਸਹੀ ਹੈ। ਸੋ ਦੱਸੋ, ਬਾਈ ਦੀ ਆਪਦੀ ਹਾਈਟ ਛੇ ਫੁੱਟ ਤੋਂ ਬਾਹਰ ਹੈ।
ਹਾਂਜੀ,
ਕੱਟੀ ਦੀ ਹਾਈਟ ਦੇਖ ਲਓ, ਮੱਝਾਂ ਦੇ ਬਰਾਬਰ ਜਿਹੀ ਆਉਂਦੀ ਹੈ, ਬਾਕੀ ਮੱਝਾਂ ਖੈਰ ਵੱਡੀਆਂ ਬਹੁਤ ਆ। ਵਰਿੰਦਰ, ਇਹਦੇ ਨਾਲ ਜਿਹੜੀ ਝੋਟੀ ਖੜੀ ਹੈ ਬਾਈ?
ਇਹ ਆਪ ਸੂਰਵੀਰ ਦੀ ਹੈ ਜੀ, ਏ ਬੀ ਸੀ ਵਾਲੇ ਦੀ।
ਠੀਕ ਹੈ।
ਅੱਗੇ ਇਹਨੂੰ ਖਾਨ ਬੁੱਲ ਦਾ ਸੀਮਨ ਲੱਗਿਆ ਜੀ।
ਇਹਦਾ ਕਿੰਨਾ ਟਾਈਮ ਬਾਕੀ ਹੈ?
ਇਹਦੇ ਪੰਦਰਾਂ ਦਿਨ ਪਏ ਆ ਜੀ ਹਾਲੇ।
ਸੂਆ ਪਹਿਲਾ ਸੂਗੀ?
ਹਾਂ, ਪਹਿਲਾ ਸੂਆ ਸੂਣੀ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ?
ਇਹ ਇੱਕ ਲੱਖ ਪੈਂਤੀ ਹਜ਼ਾਰ ਦੀ ਕੱਟੀ ਦੇਵਾਂਗੇ।
ਇੱਕ ਪੈਂਤੀ ਦੀ।
ਹਾਂਜੀ।
ਠੀਕ, ਰੇਟ ਦੋਸਤੋ ਇਹਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਹੈ। ਸਿੰਗ ਬਹੁਤ ਛੋਟਾ ਹੈ, ਜਮਾਂ ਹੀ ਨੇੜ ਮੁੜਿਆ ਹੋਇਆ ਸਿੰਗ ਤੇ ਜੈਡ ਬਲੈਕ ਹੀ ਦਿੰਦੀ ਹੈ। ਹਜੇ ਦਿਨ ਲਊਗੀ ਸੂਣ ਚ, ਪੰਦਰਾਂ ਦਿਨ ਸ਼ਾਇਦ ਬਾਈ ਨੇ ਬੋਲੇ ਆ, ਤੇ ਪਹਿਲਾ ਸੂਆ ਇਹਨੇ ਸੂਣਾ, ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਮਿਲੂਗੀ। ਝੋਟੀ ਦਾ ਸਿੰਗ ਬੜਾ ਸੁਨੱਖਾ, ਤੁਸੀਂ ਦੇਖੋ, ਸੰਭੀ ਇਹ ਵੀ ਚੰਗੀ ਹੈ ਤੇ ਜੈਡ ਬਲੈਕ।
ਤੇ ਬਾਕੀ ਰਹਿੰਦੀਆਂ ਇੱਕੋ ਕਿੱਲੇ ਤੇ ਜਿੱਥੇ ਵੱਜੀਆਂ ਬਸ ਤਾਂ ਕਰਕੇ ਨਾ।
ਅੱਛਾ, ਸੋ ਹਾਂ ਤੰਗ ਆ ਦੋਸਤੋ, ਬਾਹਰ ਵੀ ਫਰਸ਼ ਆ ਤੇ ਜਿੱਥੇ ਬੱਧੀਆਂ ਬਾਈ ਕਹਿੰਦਾ ਉੱਥੇ ਹੀ ਖੜੀਆਂ ਰਹਿੰਦੀਆਂ, ਫਿਰ ਵੀ ਸੋਹਣੀ ਝੋਟੀ ਹੈ।
ਹਾਂਜੀ।
ਸੋ ਇਹ ਦੋ ਝੋਟੀਆਂ ਦੋਸਤੋ ਤੁਹਾਨੂੰ ਦਿਖਾਤੀਆਂ, ਦੋਨੇ ਹੀ ਜੈਡ ਬਲੈਕ ਹੀ ਦਿੰਦੀਆਂ ਤੇ ਸ਼ੌਕੀਆ ਹੀ ਦਿਖਾਤੀਆਂ ਵੀਡੀਓ 'ਚ। ਜੇ ਕੋਈ ਵੀਰ ਖਰੀਦਣਾ ਚਾਹਵੇ ਰੇਟ ਦੱਸਦੇ ਆ, ਰੇਟ ਤੁਸੀਂ ਸੋਹਣੀ ਲਏ ਆ। ਜੇ ਤੁਸੀਂ ਘੱਟ ਪੇਮੈਂਟ ਲਾਉਣੀ ਆ ਤਾਂ ਫੁੱਲ ਸ਼ੌਕੀਨ ਝੋਟੀ ਜਿਹੜੀ ਤੁਹਾਨੂੰ ਮਿਲ ਜੂਗੀ। ਪਹਿਲਾ ਸੂਆ ਇਹਨੇ ਸੂਣਾ, ਹਜੇ ਪੰਦਰਾਂ ਕੁ ਦਿਨ ਲਊਗੀ, ਜੈਡ ਬਲੈਕ ਹੈ, ਇੱਕ ਪੈਂਤੀ। ਤੇ ਜੇ ਤੁਸੀਂ ਝੋਟੀ ਥੋੜ੍ਹਾ ਚਿਰ ਸਾਂਭ ਲਓਗੇ ਤਾਂ ਤੁਹਾਨੂੰ ਇਹ ਖੀਰੀ ਝੋਟੀ ਮਿਲ ਜਾਣੀ ਹੈ। ਇਹਦਾ ਰੇਟ ਇੱਕ ਲੱਖ ਤੇ ਪੰਜਾਹ ਹਜ਼ਾਰ ਹੈ। ਵਰਿੰਦਰ ਭਾਈ, ਇਹ ਬੱਚਾ ਕੀ ਹੈ, ਕੱਟੀ ਹੈ ਕੱਟਾ?
ਇਹ ਕੱਟੀ ਹੈ ਜੀ।
ਕਿਹੜੀ ਮੱਝ ਦੀ ਹੈ?
ਇਹ ਆਪਣੀ ਐ ਸਮਾਜ ਦੀ ਹੈ, ਇਹ ਯੁਵਰਾਜ ਦੀ ਆਪ।
ਅੱਛਾ, ਇਹ ਯੁਵਰਾਜ ਦੀ ਹੈ ਤੇ ਇਹਦੀ ਇਹ ਕੱਟੀ, ਇਹ ਕਿਹੜੇ ਬੁੱਲ ਦੀ ਹੈ?
ਇਹ ਭੀਮ ਦੀ ਹੈ ਜੀ, ਏ ਬੀ ਸੀ ਵਾਲੇ ਦੀ।
ਭੀਮ ਦੀ।
ਪੈਂਤੀ ਦਿਨ ਦੀ ਹੈ ਜੀ।
ਅੱਛਾ, ਪੈਂਤੀ ਦਿਨ ਉਮਰ ਆ ਦੋਸਤੋ।
ਹਾਂਜੀ।
ਕੱਟੀਆਂ ਝੋਟੀਆਂ ਪਲਦੀਆਂ ਹੀ ਫੇਰ ਆ ਜੇ ਦੁੱਧ ਚੰਗਾ ਛੱਡਾਂਗੇ, ਤੇ ਚੰਗੇ ਦੁੱਧ ਨਾਲ ਵੀਰ ਸੰਭਾਲ ਰਿਹਾ। ਇਹ ਫਿਰ ਇਹ ਤਾਂ ਮੱਝ ਘਰੇ ਰੱਖੀ ਵੀ ਹੈ ਪੱਕੀ?
ਇਹ ਘਰੇ ਪੱਕੀ ਪੱਕੀ, ਹਾਂਜੀ।
ਸੋ ਇਹ ਬਾਈ ਨਾਲ ਪਹਿਲਾਂ ਤੋਂ ਵੀਡੀਓ ਬਣਾਉਂਦੇ ਰਹੇ ਤੇ ਸ਼ੌਂਕ ਹੈ ਵੀ ਘਰੇ ਦੋ ਮੱਝਾਂ ਤਿੰਨ ਮੱਝਾਂ ਇਦਾਂ ਦੀਆਂ ਰੱਖਣੀਆਂ ਵੀ ਜਿਹੜਾ ਵੀਰ ਆਵੇ ਤੇ ਉਹਦਾ ਮਨ ਖੁਸ਼ ਹੋਵੇ ਦੇਖ ਕੇ।
ਇੱਕ ਮੈਨੂੰ ਕੱਦ ਵਾਲੀ ਮੱਝ ਦਾ ਸ਼ੌਂਕ ਹੀ ਹੈ ਜੀ ਪਹਿਲਾਂ ਤੋਂ।
ਅੱਛਾ, ਖੜੀ ਇਹਦੇ ਨਾਲ ਮਾੜਾ ਮੱਝ ਦੇ।
ਹਾਂ।
ਦੋਸਤੋ ਛੇ ਫੁੱਟ ਬਾਈ ਦੀ ਹਾਈਟ ਹੈ ਤੇ ਮੱਝ ਦੀ ਹਾਈਟ ਦੇਖ ਲਓ, ਤੇ ਖੀਰੀ ਝੋਟੀ ਵੀ ਜਿਹੜੀ ਇਹਦੇ ਬਰਾਬਰ ਹੀ ਪਹੁੰਚ ਜਾਣੀ। ਸੋ ਇਹ ਦੋ ਝੋਟੀਆਂ ਇਧਰੋਂ ਵਿਕਰੀ ਵਾਲੀਆਂ ਸੀ ਤੇ ਗਾਵਾਂ ਬਾਰੇ ਗੱਲ ਕਰਦੇ ਹਾਂ ਆਪਾਂ। ਤਿੰਨ ਗਾਵਾਂ ਗੱਭਣ ਖੜੀਆਂ। ਵਰਿੰਦਰ, ਪਹਿਲੇ ਨੰਬਰ ਤੇ ਜਿਹੜੀ ਗਾਂ ਬਾਈ ਕਿੰਨਵਾਂ ਸੂਆ ਸੂ,
ਇਹ ਪਲੂਣ ਵੱਛੀ ਚਾਰ ਦੰਦ ਹੈ ਜੀ।
ਕਿੰਨੇ ਦਿਨ ਲਊ ਸੂਣ ਚ?
ਸੂਹ ਚ ਇਹਦੇ ਦਸ ਦਿਨ ਪਏ ਆ ਜੀ ਹਾਲੇ।
ਡਿਮਾਂਡ ਇਹਦੀ?
ਇਹ ਇੱਕ ਲੱਖ ਬਿਆਲੀ ਹਜ਼ਾਰ ਦੀ ਵੱਛੀ ਦਵਾਂਗੇ।
ਤੋਰੀ ਨੂੰ ਭਾਈ।
ਹਾਂਜੀ। ਬਾਕੀ ਆਪਣੇ ਕੋਲੇ ਸੀਮਨ ਡਿਟੇਲ ਇਹਦੀ ਸਾਰੀ ਹੈ, ਜਿਹੜਾ ਵੀਰ ਮਰਜ਼ੀ ਪੁੱਛ ਸਕਦਾ ਆਪਣੇ ਤੋਂ।
ਓਕੇ, ਸੋ ਪਹਿਲਾ ਸੂਆ ਦੋਸਤੋ ਤੇ ਚਾਰ ਦੰਦ, ਬੜਾ ਸੋਹਣਾ ਢਾਂਚਾ ਹੈ। ਇੱਕ ਲੱਖ ਤੇ ਬਿਆਲੀ ਹਜ਼ਾਰ। ਮੱਝਾਂ ਵਰਗਾ ਸਟਰਕਚਰ ਹੈ ਕਰਮ ਵਾਲੀ ਦਾ, ਚੌੜਾਈ ਫੁੱਲ ਹੈ ਢਾਂਚੇ ਦੀ, ਹਵਾਨਾ ਸੋਹਣਾ ਮੁੱਢ ਦੇ ਵਿੱਚੋਂ ਤੁਰਦੀ। ਤੁਸੀਂ ਹੁਣ ਇਹਦਾ ਢਾਂਚਾ ਦੇਖੋ, ਲੱਤਾਂ ਦੀ ਫੁੱਲ ਮਜ਼ਬੂਤ ਵਹਿੜ ਹੈ ਇਹ।
ਬਾਕੀ ਜਗਜੀਤ ਵੀਰੇ, ਜਿਹੜਾ ਇਹਨੂੰ ਥਣ ਲੱਗਾ ਨਾ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਭਲਾ ਹੱਥੀ ਚੋਲੋ ਭਲਾ ਮਸ਼ੀਨ ਤੇ ਲਾ ਲਓ, ਦੋਵੇਂ ਕੰਮ ਵੱਲੋਂ ਪਰਫੈਕਟ ਆ ਪੂਰੀ।
ਹੂੰ ਫੇਰ ਮੋੜੀ ਇਹਨੂੰ ਇੱਕ ਗੇੜਾ।
ਤੋਰ ਦਿੰਦੇ।
ਸੋ ਇਹਦਾ ਸਟਰਕਚਰ ਫੇਰ ਦੇਖੋ, ਚੰਗੀ ਵਹਿੜ ਹੈ। ਬਾਕੀ ਕੋਲੋਂ ਆ ਕੇ ਤੁਸੀਂ ਦੇਖ ਲਓ, ਜਿਹਨੇ ਖਰੀਦਣੀ ਹੈ, ਪੈਸੇ ਤੁਸੀਂ ਲਾਉਣੇ ਆ। ਲਿਆ ਬਈ, ਲੈ ਚੱਲ। ਪਹਿਲਾ ਸੂਆ, ਚਾਰ ਦੰਦ ਵਹਿੜ। ਦੇਖੋ ਹਵਾਨਾ ਇਹਦਾ ਪੂਰਾ ਫਿਟਿੰਗ ਵਾਲਾ ਦਿਸਦਾ ਹੈ। ਥਣ ਹੱਥੀਂ ਚੁਆਈ ਵਾਲੇ ਹੈ, ਅਗਾੜੀ ਇਹਦੀ ਦੇਖ ਲਓ ਤੁਸੀਂ।
ਬਾਕੀ ਲੇਵੇ ਦੀ ਕੁਆਲਿਟੀ ਬਹੁਤ ਚੰਗੀ, ਥਣ ਪੂਰਾ ਵਿਰਲਾਂ ਤੇ ਲੱਗਿਆ।
ਹੂੰ ਇਸ ਤੋਂ ਬਾਅਦ ਚ ਦੋਸਤੋ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੀ ਹੈ। ਇਹਦੀ ਕੀ ਡਿਟੇਲ ਹੈ ਵਰਿੰਦਰ?
ਇਹ ਤੀਜਾ ਸੂਆ ਸੂਣੀ ਹੈ ਜੀ।
ਕਿੰਨਾ ਚਿਰ ਲਊਗੀ?
ਇਹ ਤਿਆਰ ਹੀ ਹੈ ਜੀ, ਬਸ ਦੋ ਚਾਰ ਦਿਨ ਚ ਬੱਚਾ ਦੇ ਦੂਗੀ।
ਕੀ ਰੇਟ ਰਹੂਗਾ ਇਹਦਾ?
ਇਹ ਇੱਕ ਲੱਖ ਬਾਈ ਹਜ਼ਾਰ ਦੀ ਗਾਂ ਦੇਵਾਂਗੇ।
ਤੋਰ ਦੇ। ਇੱਕ ਬਾਈ ਦੀ ਦੋਸਤੋ ਇਹ ਗਾਂ ਤੀਜਾ ਸੂਆ ਸੂੰਦੀ ਹੈ।
ਬਾਕੀ ਹੋਰ ਗੱਲ ਹੈ, ਇਹ ਜਿਹੜੇ ਬੰਦੇ ਤੋਂ ਲਈ ਇੱਕੋ ਕਿੱਲੇ ਤੇ ਬੱਝੀ ਰਹੀ ਹੈ ਇਹ, ਸਤਾਈ ਅਠਾਈ ਸਤਾਈ ਅਠਾਈ ਕਿਲੋ ਦੁੱਧ ਦੂਜੇ ਸੂਏ ਨੇ ਦਿੱਤਾ ਖੁੱਲਾ।
ਅੱਛਾ, ਠੀਕ ਹੈ। ਗਾਂ ਖੈਰ ਦੁੱਧ ਵਾਲੀ ਹੈ, ਪੇਟ ਦਾ ਸਾਈਜ਼ ਵੀ ਦੱਸਦਾ, ਲੰਬਾਈ ਲੰਬੂਈ ਚੰਗੀ ਹੈ ਗਾਂ ਦੀ। ਸੂਆ ਤੀਜਾ, ਦਿਨ ਹਜੇ ਲਊਗੀ ਸੂਣ ਦੇ ਵਿੱਚ, ਹਵਾਨਾ ਭਰਦੀ ਆਉਂਦੀ ਹੈ। ਇਹਦਾ ਰੇਟ ਇੱਕ ਲੱਖ ਤੇ ਬਾਈ ਹਜ਼ਾਰ ਹੈ। ਇੱਕ ਜਰਸੀ ਵਹਿੜ ਆ ਦੱਸੋ, ਜਰਸੀ ਗਾਂ ਜਿਹੜੀ ਬਾਈ ਕੋਲ ਵਿਕਰੀ ਵਾਲੀ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਉਣੀ। ਵਰਿੰਦਰ, ਇਹ ਜਰਸੀ ਬਾਈ ਕਿੰਨਵਾਂ ਸੂਆ?
ਇਹ ਚਾਹੇ ਆਪਾਂ ਦੂਜਾ ਮੰਨ ਲਈਏ, ਤੀਜਾ ਮੰਨ ਲਈਏ, ਜਾਣੀ ਕਿ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ, ਆਪਾਂ ਤੀਜਾ ਕਹਿ ਕੇ ਦਵਾਂਗੇ। ਇਹ
ਠੀਕ ਹੈ, ਕਿੰਨੇ ਦਿਨ ਲਊ ਸੂਣ?
ਇਹਦੇ ਗਿਆਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ। ਅੱਜ ਪੱਚੀ ਛੱਬੀ ਤਰੀਕ, ਅੱਜ ਚੌਦਾਂ ਪੰਦਰਾਂ ਦਿਨ ਪਏ ਖੁੱਲੇ।
ਰੇਟ ਇਹਦਾ?
ਇਹ ਇੱਕ ਲੱਖ ਵੀਹ ਹਜ਼ਾਰ ਦੀ ਦਵਾਂਗੇ। ਇਹ ਲੈਮਨ ਹੈਡ ਤੋਂ ਗੱਭਣ।
ਤੋਰ ਦੇ। ਦੋਸਤੋ ਸੀਮਨ ਲੱਗਾ ਲੈਮਨ ਹੈਡ ਦਾ, ਸੂਆ ਤੀਜਾ, ਇੱਕ ਲੱਖ ਤੇ ਵੀਹ ਹਜ਼ਾਰ ਦੀ। ਇਹ ਚੰਗੇ ਵਜਨ ਵਾਲੀ ਜਰਸੀ ਹੈ, ਛੋਟੀ ਨਹੀਂ ਗੀ। ਹਵਾਨੇ 'ਚ ਸਪੇਸ ਫੁੱਲ ਪਈ ਹੈ, ਪੂਰਾ ਬਾਡੀ weight ਹੈ। ਖੈਰ ਤੁਸੀਂ ਵੀਡੀਓ 'ਚ ਦੇਖ ਲੈਣਾ, ਜੱਜਮੈਂਟ ਹੋਊਗੀ ਤੁਹਾਨੂੰ। ਕਮਾਲ ਆ ਬਾਈ। ਲੈਮਨ ਹੈਡ ਬੋਲ ਦਾ ਸੀਮਨ ਦੋਸਤੋ ਇਹਦੇ ਲੱਗਾ ਹੋਇਆ ਹਜੇ।
ਇਹ ਬਹੁਤ ਸੋਹਣੀ ਤਿਆਰ ਹੁੰਦੀ ਹੈ। ਇਹ ਮੇਰੇ ਕੋਲੇ ਆਈ ਨੂੰ ਹੋ ਗਏ ਹੋਣੇ ਪੰਦਰਾਂ ਦਿਨ, ਇਹਦੋਂ ਥੋੜੀ ਜਿਹੀ ਫਿੱਕੀ ਸੀ, ਇਹ ਮੇਰੇ ਕੋਲੇ ਸਾਂਭ ਗਈ ਆ। ਤੇ ਪਿਛਲੀ ਵਾਰੀ ਬੰਦਿਆਂ ਨੂੰ ਮੈਂ ਦਵਾਈ ਸੀ ਚੌਵੀ ਕਿਲੋ ਦੁੱਧ, ਜੂਨ ਦੇ ਮਹੀਨੇ ਚ ਸੂਈ ਸੀ ਇਹ ਉਦੋਂ।
ਠੀਕ ਹੈ, ਠੀਕ ਹੈ। ਸੋ ਇਹ ਹਵਾਨਾ ਇਹਦਾ ਤੁਸੀਂ ਦੇਖੋ, ਹਜੇ ਤਾਂ ਪੂਰੀ ਢਿੱਲ ਪਈ ਹੈ ਕਰਮ ਵਾਲੀ ਦੇ, ਕਿਉਂਕਿ ਦਿਨ ਹਜੇ ਪੰਦਰਾਂ ਬਾਕੀ ਹੈ। ਅੱਛਾ ਵਰਿੰਦਰ ਬਾਈ, ਇੱਕ ਲਾਸਟ ਉੱਤੇ ਗਾਂ ਜਿਹੜੀ
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਦੀ ਸੂਈ ਹੈ ਇਹ?
ਇਹਨੂੰ ਅੱਜ ਤੀਜਾ ਦਿਨ ਆ ਜੀ ਸੂਈ ਨੂੰ।
ਠੀਕ ਹੈ, ਬੱਚਾ ਕੀ ਦਿੱਤਾ ਇਹਨੇ?
ਬੱਚਾ ਵੱਛੀ ਹੈ ਜੀ।
ਰੇਟ ਇਹਦਾ ਕੀ ਰਹੂਗਾ ਵਰਿੰਦਰ?
ਰੇਟ ਇੱਕ ਲੱਖ ਪੰਜ ਹਜ਼ਾਰ ਦੀ ਵੈੜ ਦੇ ਦਾਂਗੇ।
ਤੋਰੀ ਨੂੰ ਇੱਕ ਲੱਖ ਤੇ ਪੰਜ ਹਜ਼ਾਰ ਦੀ ਦੱਸੋ, ਤੀਜਾ ਦਿਨ ਸੂਈ ਨੂੰ।
ਬਾਕੀ ਟਾਈਮ ਖਾ ਦਿਓ ਬੌਲਾ, ਹੁਣ ਪੰਦਰਾਂ ਕਿਲੋ ਹੋਊਗਾ ਜੀ ਇਹਦੇ ਥੱਲੇ।
ਠੀਕ ਹੈ। ਸੋ ਨੌ ਵੱਜ ਕੇ ਪਚਵੰਜਾ ਮਿੰਟ ਟਾਈਮ ਤੁਸੀਂ ਦੇਖ ਲਓ, ਪੰਦਰਾਂ ਲੀਟਰ ਬੌਲਾ ਦੱਸੋ ਹੈਗਾ ਤੀਜੇ ਦਿਨ। ਘੁਮਾ ਲਾ ਬਾਈ।
ਸੋ ਇਹ ਗਾਵਾਂ ਤੇ ਨਾਲ ਦੋ ਝੋਟੀਆਂ, ਟੋਟਲ ਨਗ ਛੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ, ਇਦੋਂ ਅੱਗੇ ਤੁਹਾਡਾ ਕੰਮ ਆ ਦੱਸੋ, ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਦੀ ਤਸੱਲੀ ਕਰ ਲਿਓ। ਧੰਨਵਾਦ ਵੀਡੀਓ ਦੇਖਣ ਲਈ।